ਪੱਟੀ ਹਲਕੇ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਥਾ ਫਤਿਹਗੜ੍ਹ ਸਾਹਿਬ ਪਹੁੰਚਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਥਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚ ਗਿਆ ਹੈ, ਜਿਸ ਦੀ ਅਗਵਾਈ ਤਰਸੇਮ ਸਿੰਘ ਧਾਰੀਵਾਲ ਅਤੇ ਗੁਰਭੇਜ ਸਿੰਘ ਝੂਸਲੇਵੜ ਨੇ ਕੀਤੀ। ਅਗਲੀ ਰੂਪ ਰੇਖਾ ਤਿਆਰ ਕਰਦਿਆਂ ਸੂਬਾ ਆਗੂ ਸੁਖਵਿੰਦਰ ਸਿੰਘ ਸਭਰਾ, ਜਸਵੀਰ ਸਿੰਘ ਪਿੱਦੀ ਅਤੇ ਮਿਹਰ ਸਿੰਘ ਤਲਵੰਡੀ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਤਿੰਨ ਆਰਡੀਨੈਂਸਾਂ ਨੂੰ ਲੈ ਕੇ ਸਾਰਾ ਦੇਸ਼ ਸੰਘਰਸ਼ ਕਰ ਰਿਹਾ ਹੈ, ਪਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਮਾੜਾ ਵਤੀਰਾ ਕੀਤਾ ਜਾ ਰਿਹਾ ਹੈ ਅਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਪੰਜਾਬ ਤੇ ਦੇਸ਼ ਦਾ ਮਾਹੌਲ ਖਰਾਬ ਕਰ ਰਹੀਆਂ ਹਨ। ਪੰਜਾਬ ਦਾ ਕਿਸਾਨ ਮਜ਼ਦੂਰ ਸੜਕਾਂ ਤੇ ਰੁਲ ਰਿਹਾ ਹੈ, ਪਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀ ਸਾਰ ਨਹੀਂ ਲਈ ਜਾ ਰਹੀ। ਇਸ ਮੌਕੇ ਕਿਸਾਨ ਆਗੂਆਂ ਨੇ ਹਰਿਆਣੇ ਦੀ ਖੱਟੜ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉਹਨਾਂ ਦਾ ਹਰਿਆਣਾ ਸਰਕਾਰ ਨਾਲ ਕੋਈ ਵੀ ਰੌਲਾ ਨਹੀਂ ਹੈ, ਪਰ ਖੱਟੜ ਸਰਕਾਰ ਦੀ ਸਰਕਾਰ ਵੱਲੋਂ ਕੌਮੀ ਰੋਡ ਤੇ ਕਿਸਾਨਾਂ ਨੂੰ ਚੱਲਣ ਤੋਂ ਰੋਕ ਕੇ ਹਰਿਆਣਾ ਸਰਕਾਰ ਅਸਲੀ ਚਿਹਰਾ ਜੱਗ ਜ਼ਾਹਰ ਕਰ ਰਹੀ ਹੈ।
ਦੱਸਿਓ ਵੀ ਇਸ ਤਰ੍ਹਾਂ ਸੰਘਰਸ਼ ਕਰਨ ਦੇ ਨਾਲ ਕੀ ਲੱਗਦਾ ਵਾ ਵੀ ਖੇਤੀ ਆਰਡੀਨੈਂਸ ਬਿੱਲ ਜਿਹੜੇ ਉਹ ਰੱਦ ਹੋਣਗੇ?
ਜਿੰਨਾ ਚਿਰ ਸਾਡੇ ਜਾਨ ਦੇ ਵਿੱਚ ਜਾਨ ਆ, ਸਾਡੇ ਸਾਹਾਂ ਦੇ ਵਿੱਚ ਸਾਹ ਵਾ, ਓਨਾ ਚਿਰ ਅਸੀਂ ਲੜਨਾ। ਜਿੰਨਾ ਚਿਰ ਤਿੰਨੇ ਆਰਡੀਨੈਂਸ ਇਹ ਮੋਦੀ ਸਰਕਾਰ ਰੱਦ ਨਹੀਂ ਕਰਦੀ, ਇੱਥੇ ਖੂਨ ਦੀਆਂ ਨਦੀਆਂ ਵੀ ਵਹਿਣਗੀਆਂ, ਜੋ ਸਾਡੇ ਸਿਰ ਵੀ ਲੱਗਣਗੇ, ਓਨਾ ਚਿਰ ਸੰਘਰਸ਼ ਲੜਨਾ। ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਸੰਘਰਸ਼ ਲਗਾਤਾਰ ਜਾਰੀ।
ਵੀਰ ਜੀ, ਵੇਖ ਰਹੇ ਆ ਵੀ ਤੁਸੀਂ ਟਰੈਕਟਰ ਪਿੱਛੇ ਦੋ ਟਰਾਲੇ ਜਿਹੜੇ ਪਾਏ ਹੋਏ ਹੋ, ਰਾਸ਼ਨ ਪਾਣੀ ਦਾ ਪ੍ਰਬੰਧ, ਤੁਸੀਂ ਸਪੀਕਰ ਦਾ, ਹੋਰ ਇਸ ਤੋਂ ਇਲਾਵਾ ਕਿਹੜੀ ਕਿਹੜੀ ਚੀਜ਼ ਦਾ ਪ੍ਰਬੰਧ ਕੀਤਾ ਹੋਇਆ?
ਸਾਡੇ ਕੋਲ ਜੀ ਡਾਕਟਰੀ ਸਹੂਲਤਾਂ, ਰਾਸ਼ਨ ਦਾ, ਹੈ, ਉਹਨਾਂ ਦਾ ਸਾਰਾ ਕੁਝ ਹੀ ਖਾਣ ਪੀਣ ਦਾ ਪ੍ਰਬੰਧ।
ਇੱਥੋਂ ਤੱਕ ਇਸੇ ਤਰ੍ਹਾਂ ਜੇ ਜੱਜ ਸਾਹਿਬ ਕਹਿਣਗੇ ਕਿ ਮੈਂ ਤਾਂ ਕਾਲੇ ਬਾਂਦਰ ਨੂੰ ਦੇਖ ਕੇ ਫੈਸਲਾ ਕਰਨਾ, ਅਯੁੱਧਿਆ ਦਾ ਮੰਦਰ ਦਾ ਦਰਵਾਜ਼ਾ ਖੁੱਲ੍ਹੇ, ਤਾਂ ਫਿਰ ਉਹ ਜੁਡੀਸ਼ਰੀ ਤੇ ਬਹੁਤ ਵੱਡਾ ਕੁਐਸਚਨ ਹੈ।
ਉਹ ਫੌਜਾਂ ਵਾ ਜੇ ਉਹ ਮੁੱਠ ਛੋਲਿਆਂ ਦੀ ਖਾ ਕੇ ਲੜਨ ਵਾਲੀਆਂ, ਤੇ ਸਾਡੇ ਕੋਲ ਤਾਂ ਰਾਸ਼ਨ ਬਹੁਤ ਜ਼ਿਆਦਾ, 6 ਮਹੀਨੇ ਦਾ ਰਾਸ਼ਨ ਸਟਾਕ ਹੋਏਗਾ। ਉਹ ਜੇ ਲੋੜ ਪਊ ਸਾਨੂੰ ਤੇ ਪਿੱਛੋਂ ਰਾਸ਼ਨ ਹੋਰ ਵੀ ਆਊਗਾ ਤੇ ਦਿੱਲੀ ਦੀਆਂ ਸੰਗਤਾਂ ਵੀ।
आधी रात को डॉक्टर चाहिए तो डाउनलोड धनी।
ਇਸ ਕਰਕੇ ਚੜ੍ਹਦੀ ਕਲਾ ਜਾਵਾਂਗੇ, ਚੜ੍ਹਦੀ ਕਲਾ।
ਪਰਸੋਂ ਹੀ ਮੇਰੇ ਖਿਆਲ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੰਗਠਨ ਸਕੱਤਰ ਸੁਖਵਿੰਦਰ ਸਿੰਘ ਸਭਰਾ ਗੱਲ ਕਰ ਰਿਹਾ ਜੀ। ਇਹ ਅੱਜ ਸਾਡੇ ਕਾਫਲੇ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਦਿੱਲੀ ਨੂੰ ਰਵਾਨਾ ਹੋ ਰਹੇ ਆ, ਜਿਹੜੇ ਪਰਸੋਂ ਦੇ ਕਾਫਲੇ ਦਿੱਲੀ ਜਾ ਰਹੇ ਆ, ਸਾਡੀ ਗਿਣਤੀ ਵੱਡੀ ਜਿਹੜੀ ਆ ਉਹ ਦਿੱਲੀ ਦੇ ਵਿੱਚ ਪਹੁੰਚ ਚੁੱਕੀ ਆ। ਦਿੱਲੀ ਦਰਬਾਰ ਦੇ ਵਿੱਚ ਇਹ ਦੱਸਣਾ ਚਾਹੁੰਦੇ ਆ ਵੀ ਦਿੱਲੀ ਵਾਲਿਆਂ ਨੇ ਜਿਹੜੇ ਕਾਲੇ ਕਾਨੂੰਨ ਲੈ ਕੇ ਆਂਦੇ ਆ ਤੇ ਅੱਜ ਗੱਲ ਕਰ ਰਹੇ ਆ ਵੀ ਐਮਐਸਪੀ ਲਾਗੂ ਰਹੂਗੀ। ਅਸੀਂ ਕਹਿੰਦੇ ਆ ਵੀ ਪਹਿਲਾਂ ਕਾਲੇ ਕਾਨੂੰਨ ਜਿਹੜੇ ਆ ਪੰਜੇ ਉਹ ਰੱਦ ਕੀਤੇ ਜਾਣ, ਤਿੰਨੇ ਖੇਤੀ ਦੇ ਕਾਨੂੰਨ, ਇੱਕ ਪਰਾਲੀ ਵਾਲਾ ਕਾਨੂੰਨ ਤੇ ਇੱਕ ਬਿਜਲੀ ਐਕਟ 2020, ਇਹਨਾਂ ਨੂੰ ਰੱਦ ਕਰਕੇ ਐਮਐਸਪੀ ਦੀ ਗੱਲ ਨਾ ਕਰਨ। ਜਿਹੜਾ ਵਾਅਦਾ ਸੀਗਾ ਮੋਦੀ ਸਰਕਾਰ ਦਾ 2014 ਦੇ ਵਿੱਚ, ਉਸ ਵਾਅਦੇ ਨੂੰ ਪੂਰਾ ਕਰਦੇ ਹਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਕੇ ਫਸਲਾਂ ਦੇ ਭਾਅ ਜਿਹੜੇ ਵਾ ਉਹ ਲਾਹੇਵੰਦ ਦਿੱਤੇ ਜਾਣ, ਲਾਗਤ ਖਰਚਿਆਂ ਦੇ ਵਿੱਚ 50% ਮੁਨਾਫਾ ਜੋੜ ਕੇ ਦਿੱਤੇ ਜਾਣ ਤੇ ਮਜ਼ਦੂਰ ਦੀ ਦਿਹਾੜੀ ਜਿਹੜੀ ਉਹ 500 ਰੁਪਈਆ ਕੀਤੀ ਜਾਵੇ ਉਹਦੇ ਮੁਤਾਬਕ, ਕਿਉਂਕਿ ਇਸ ਟਾਈਮ ਤੇ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੀ ਘਾਣ ਕਰਨ ਦਾ ਸੋਚ ਲਿਆ ਵਾ। ਦੋ ਹੀ ਸਟੇਟਾਂ ਦੇ ਵਿੱਚ ਮੰਡੀ ਚੱਲਦੀ ਸੀਗੀ, ਦੋਵਾਂ ਸਟੇਟਾਂ ਦੇ ਵਿੱਚੋਂ ਕਰੀਬ 5 ਲੱਖ ਦੇ ਕਰੀਬ ਸਾਡੇ ਜਿਹੜੇ ਆ ਮਜ਼ਦੂਰ ਭਰਾ ਉਹ ਵਿਹਲੇ ਹੋਣ ਜਾ ਰਹੇ ਆ, 50,000 ਤੋਂ ਉੱਪਰ ਆੜ੍ਹਤੀਏ ਵਿਹਲੇ ਹੋਣ ਜਾ ਰਹੇ ਆ। ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਤੇ ਮਤਲਬ ਅਡਾਨੀਆਂ ਅੰਬਾਨੀਆਂ ਦੀ ਕਬਜ਼ੇ ਦੀ ਤਿਆਰੀ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਤਸ਼ੱਦਦ ਦੇ ਨਾਲ ਕੋਈ ਮਸਲੇ ਹੱਲ ਨਹੀਂ ਹੋਣੇ। ਮੋਦੀ ਜੀ ਗੱਲਬਾਤ ਲਈ ਸੱਦਾ ਤਾਂ ਦੇ ਲੈਂਦੇ ਜੀ, ਪਰ ਉਹਦੇ ਮੁਤਾਬਕ ਗੱਲ ਨਹੀਂ ਕਰਦੇ। ਜਿੱਡੇ ਵੱਡੇ ਇਹ ਕਾਨੂੰਨ ਜਿਹੜੇ ਆ ਇਹ ਸਾਡੇ ਤੇ ਲਾਗੂ ਹੋ ਗਏ ਆ। ਇਸ ਕਰਕੇ ਪਹਿਲਾਂ ਪਲੇਟਫਾਰਮ ਤੈਅ ਕਰੋ, ਉਹਦੇ ਤੇ ਸਿੰਸੀਰੀਅਸ ਹੋ ਕੇ ਆਪ ਮੀਟਿੰਗ ਲਵੋ, ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਬੁਲਾ ਕੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਜਿਹੜੀ ਕਵਾਇਦ ਉਹ ਸ਼ੁਰੂ ਕਰੋ, ਤਾਂ ਜੋ ਦੇਸ਼ ਦੇ ਵਿੱਚ ਇਸ ਟਾਈਮ ਤੇ ਮਤਲਬ ਉਗਰਤਾ ਵਾਲਾ ਮਾਹੌਲ ਬਣਿਆ ਵਾ, ਉਹ ਸਾਰਾ ਜਿਹੜਾ ਉਹ ਸ਼ਾਂਤ ਹੋ ਸਕੇ। ਸ਼ਾਂਤਮਈ ਅੰਦੋਲਨਾਂ ਦੇ ਉੱਤੇ ਜਿਹੜੀਆਂ ਪਾਣੀ ਦੀਆਂ ਵਾਛੜਾਂ, ਲਾਠੀ ਚਾਰਜ ਕਰਨਾ, ਇਹ ਠੀਕ ਨਹੀਂ ਗਾ। ਇਹ ਖੱਟਰ ਸਰਕਾਰ ਨੇ ਜਿਹੜਾ ਵਰਤਾਰਾ ਵਰਤਾਇਆ, ਇਹਦੀ ਅਸੀਂ ਪੁਰਜੋਰ ਸ਼ਬਦਾਂ ਨਿਖੇਧੀ ਕਰਦੇ ਹਾਂ। ਸੰਘਰਸ਼ ਲੰਮੇ ਸਮੇਂ ਤੱਕ ਜਾਰੀ ਰਹਿਣਗੇ ਜਿੰਨੀ ਦੇਰ ਤੱਕ ਖੇਤੀ ਬਿੱਲ ਜਿਹੜੇ ਉਹ ਰੱਦ ਨਹੀਂ ਹੋ ਜਾਂਦੇ।
ਪ੍ਰਧਾਨ ਜੀ, ਇਹ ਕਾਫਲਾ ਜਿਹੜਾ ਦਿੱਲੀ ਨੂੰ ਜਾ ਰਿਹਾ, ਕਿਹੜੀ ਜਗ੍ਹਾ ਤੋਂ ਆਇਆ ਵਾ ਤੇ ਕਿੰਨੇ ਕੁ ਸਾਧਨ ਇਹਦੇ ਵਿੱਚ ਸ਼ਾਮਲ?
ਇਹ ਮਾਝੇ ਦੇ ਧਰਤੀ ਤੋਂ ਆਇਆ ਵਾ, ਦੁਆਬੇ ਦੀ ਧਰਤੀ ਤੋਂ ਕਾਫਲੇ ਆਏ ਆ, ਆਪਣਾ ਮਾਲਵੇ ਦੀ ਧਰਤੀ ਤੋਂ ਕਾਫਲੇ ਆਏ ਆ। ਔਰ ਇਸ ਟਾਈਮ ਤੇ ਜੋ ਇੱਥੋਂ ਕਾਫਲਾ ਤੁਰ ਰਿਹਾ, 100 ਤੋਂ ਪਲੱਸ ਸਾਧਨ, ਟਰੈਕਟਰਾਂ, ਟਰਾਲੇ ਆ, ਇਹਦੇ ਪਿੱਛੇ ਹੋਰ ਕਾਫਲੇ ਆ ਰਹੇ ਆ। ਇਹ ਲਗਾਤਾਰ ਵਧਦੇ ਜਾਣੇ ਆ। ਔਰ ਇਹਨਾਂ ਦੀ ਇੱਕ ਚੰਗੀ ਗੱਲ ਇਹ ਆ ਵੀ ਇਹਨਾਂ ਕਾਫਲਿਆਂ ਦੇ ਨਾਲ ਡਾਕਟਰੀ ਸਹਾਇਤਾ ਪੂਰੀ ਆ, ਡਾਕਟਰ ਸਾਹਿਬਾਨਾਂ ਦਾ ਪੂਰਾ ਸਹਿਯੋਗ ਆ, ਪੂਰੀ ਮੈਡੀਕਲ ਫੈਸਿਲਿਟੀਆਂ, ਪੂਰੇ ਲੰਗਰ ਦੀਆਂ ਫੈਸਿਲਿਟੀਆਂ ਲੈ ਕੇ ਨਾਲ ਚੱਲ ਰਹੇ ਆ। ਸਾਲਾਂ ਬੱਧੀ ਵੀ ਅੰਦੋਲਨ ਚੱਲੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੂਗੀ, ਕਿਉਂਕਿ ਮੁੱਠ ਮੁੱਠ ਛੋਲਿਆਂ ਦੀ ਖਾ ਕੇ ਗੁਜ਼ਾਰਾ ਕਰਨ ਵਾਲੇ ਲੋਕ ਵਾ, ਜਿਨ੍ਹਾਂ ਨੇ 70 ਸਾਲ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਰਹਿ ਕੇ ਇਹ ਜ਼ਮੀਨਾਂ ਦੀ ਮਾਲਕੀ ਹਾਸਲ ਕੀਤੀ ਆ। ਅੱਜ ਮੁਫਤ ਵਿੱਚ ਕੇਂਦਰ ਸਰਕਾਰ ਅਡਾਨੀਆਂ ਅੰਬਾਨੀਆਂ ਨੂੰ ਇਹ ਜ਼ਮੀਨਾਂ ਦੇਣੀਆਂ ਚਾਹੁੰਦੇ ਆ, ਜੋ ਕਦੀ ਵੀ ਇਹ ਦੇਸ਼ ਦੇ ਧੀਆਂ ਪੁੱਤ ਬਰਦਾਸ਼ਤ ਨਹੀਂ ਕਰਨਗੇ। ਧੰਨਵਾਦ।